ਵੱਦੇ ਹੋਏ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸਦਾ ਦੇਵਾਂਗਾ ਕਿ ਉਹ মিডিਆ ਦੇ ਸਨਮੁਖ ਹੋਣਗੇ ਬਹੁਤ ਬਹੁਤ ਧੰਨਵਾਦ ਜੀ ਲੁਧਿਆਣਾ ਦਾ ਸਾਰਾ মিডিਆ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸੋਸ਼ਲ মিডিਆ ਤੋਂ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਬਹੁਤ ਧੰਨਵਾਦ ਅੱਜ ਬੜਾ ਇਤਿਹਾਸਕ ਦਿਨ ਹੈ ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ ਆਰਟੀਓ ਆਫਿਸ 'ਚ ਡੀਟੀਓ ਆਫਿਸਾਂ 'ਚ ਹੁੰਦੀ ਸੀ ਲਾਇਸੈਂਸ ਨਾਲ ਰਿਲੇਟਡ ਆਰਸੀ ਨਾਲ ਰਿਲੇਟਡ ਇੰਸ਼ੋਰੈਂਸ ਨਾਲ ਰਿਲੇਟਡ ਚਲਾਣਾ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ ਲਰਨਿੰਗ ਲਾਇਸੈਂਸ ਫਿਰ ਲਾਇਸੈਂਸ ਅਪਡੇਟ ਕਰਾਉਣੇ ਬਹੁਤ ਸਾਰੇ ਕੰਮ ਸੀਗੇ ਜਿੰਨਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ ਅੱਜ ਉਹ ਖੱਜਲ ਖਵਾਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ ਅੱਜ ਇੱਥੇ ਜਿਹੜੀ ਕ腐ਸ਼ਨ ਚੱਲਦੀ ਸੀ ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ ਮੈਂ ਤੇਰਾ ਕੰਮ ਕਰਾ ਦੂੰਗਾ ਤੂੰ ਮੈਨੂੰ ਆਦ ਕਰਦੇ ਹੋ ਕਰ ਦੇ ਵਿੱਚ ਫਿਰਦੇ ਰਹਿੰਦੇ ਦਲਾਲ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਡਸਟਬਿਨ ਚ ਛੁੱਟ ਦਿੱਤੀਆਂ ਗਈਆਂ ਨੇ ਅਸੀਂ ਵਾਦਾ ਕੀਤਾ ਸੀ ਸਰਕਾਰ ਵੱਲੋਂ ਵੀ ਪਾਰਟੀ ਵੱਲੋਂ ਵੀ ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ ਗੁਰਦੌਰੀਆਂ ਦੇ ਮਾਮਲੇ 'ਚ ਫਰਦ ਲੈਣੀ ਆ ਫਰਦ ਅਪਡੇਟ ਕਰਾਉਣੀ ਆ ਇੰਤਕਾਲ ਕਰਾਉਣੇ ਨੇ ਉਹਨਾਂ ਨੂੰ ਵੀ ਅਪਡੇਟ ਕੀਤਾ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ ਸਾਡਾ ਖਹਿੜਾ ਛੁੱਟ ਗਿਆ ਪਹਿਲਾਂ ਤਾਂ ਕਚੈਰੀ ਚ ਆਉਣ ਵੇਲੇ ਡਰ ਲੱਗਦਾ ਸੀ ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤਾ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਾਂਗੇ ਨਿੰਬੂ ਵਾਂਗੂ ਨਿਚੋੜ ਦਿੰਦੇ ਸੀ ਸੋ ਹੁਣ ਡਿਜੀਟਲ ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ ਇੱਕ ਫਿਟਨੈਸ ਚੈੱਕ ਕਰਾਉਣੀ ਹੈ ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ ਨਹੀਂ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ ਬੜਾ ਵੱਡਾ ਹਾਲ ਹੈ ਇਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ ਉਹਨਾਂ ਦੀ ਜਿਹੜੀ ਕੁਆਲਿਫਿਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ 'ਚ ਮਿਲ ਜਾਊਗਾ ਕਿਸੇ ਦੀ ਰੋਟੀ ਨਹੀਂ ਖੋਣੀ ਕਿਸੇ ਦਾ ਚੁੱਲ੍ਹਾ ਜਿਹੜਾ ਉਭੋਜਨ ਨਹੀਂ ਦੇਣਾ ਪਰ ਨਾਲ ਨਾਲ ਲੋਕਾਂ ਦੇ ਚੁੱਲਿਆਂ ਦੀ ਵੀ ਬਚਾਅ ਕਰਨਾ ਹੈ ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ 29 ਲੱਖ ਤੋਂ ਵੱਧ ਸਾਲ ਦੇ ਵਿੱਚ 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ 29 ਲੱਖ ਤੋਂ ਵੱਧ ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ ਤੇ ਅੱਜ ਬੜੀ ਖੁਸ਼ੀ ਹੈ ਕਿ अरविंद केजरीवाल जी ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ ਤੁਸੀਂ ਅਖਬਾਰਾਂ 'ਚ ਵੀ ਪੜਿਆ ਹੋਣਾ ਜਗਰਾਉ ਤੋਂ ਨਕੌਦਰ ਵਾਲਾ ਜਿਹੜਾ ਟੋਲ ਪਲਾਜ਼ਾ ਉਹ ਵੀ ਕੱਲ ਬੰਦ ਕਰਤਾ ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ ਪਰ ਉਹਨਾਂ ਨੇ ਸਿੱਕਿਆ ਵੀ ਐਕਸਟੈਂਸ਼ਨ ਨਹੀਂ ਦੇਣੀ ਤੁਹਾਡੇ ਪੈਸੇ ਪੂਰੇ ਹੋ ਗਏ ਤੁਸੀਂ ਜਾਓ ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ ਤੇ ਸਾਲ ਦਾ ਜੇ ਸਾਲ ਦਾ ਲਈਏ ਤਾਂ ਲਗਭਗ 225 ਕਰੋੜ 2.50 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਹੈ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਹੈ ਜਿਹੜਾ ਸੜਕਾਂ ਤੇ ਅਸੀਂ ਉਹ ਵੀ ਇਹਦੇ ਵਿੱਚ ਡਿਪਾਰਟਮੈਂਟ ਚ ਆ ਜਾਂਦਾ ਦੇਖੋ ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਨੇ ਆ ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ ਡੀਜ਼ਲ ਦੇ ਵਿੱਚ ਰੋਡ ਟੈਕਸ ਹੈ ਫਿਰ ਉਹ ਕਿਹੜੀਆਂ ਸੜਕਾਂ ਦਾ ਸੜਕਾਂ ਦਾ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ ਸੋ ਅਸੀਂ 19 ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ ਐਸੀ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕਪੱਕੀ ਸੁਧਾਰ ਚੱਲਦੇ ਰਹਿਣਗੇ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ-ਵੱਡੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ ਤਾਂ ਕਿ ਜਿਹੜੀ ਸਕੀਮ ਜਿਹੜੇ ਵਸ ਜਿਹੜੇ ਬੰਦਿਆਂ ਵਾਸਤੇ ਬਣੀ ਹੈ ਉਹ ਉਹਨਾਂ ਤੱਕ ਪਹੁੰਚੇ ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ ਇਹ ਸਾਡਾ ਮਕਸਦ ਹੈ ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ ਗਰੰਟੀ ਉਹ ਅਸੀਂ ਪੂਰਾ ਕਰ ਰਹੇ ਹਾਂ ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਸਾਰੇ ਸਾਰੇ ਅਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ ਇੱਕ ਖੱਜਲ ਖਵਾਰੀਆਂ ਵਾਸਤੇ ਹੋਰ ਨਵਾਂ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲਖوار ਕਰੀ ਜਾਓਗੇ ਰਿਸ਼ਵਤ ਦੇ ਮੌਕੇ ਉੰਨੇ ਹੀ ਜ਼ਿਆਦਾ ਵੱਧਦੇ ਜਾਂਦੇ ਰਹੇ ਬੁੱਧਵਾਰ ਨੂੰ ਆਈ ਵੀਰਵਾਰ ਨੂੰ ਆਈ ਸ਼ੁੱਕਰਵਾਰ ਨੂੰ ਆਈ ਉਹ ਬੁੱਧਵਾਰ ਵੀ ਵਾ ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ ਉਹ ਅਸਲ 'ਚ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਰਿਸ਼ਵਤਾਂ ਦੇ ਨਾਮ ਨੇ ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫਤਰ ਜਿਹੜੇ ਨੇ ਅਸੀਂ ਬੰਦ ਕਰ ਰਹੇ ਆ ਨਹੀਂ ਤਾਂ ਆਰਟੀਓ ਦਫਤਰ ਜਾਂ ਡੀਟੀਓ ਦਫਤਰ ਜਾਂ ਪਟਵਾਰੀ ਦੇ ਦਫਤਰ ਤਹਿਸੀਲਾਂ ਦੇ ਦਫਤਰ ਮਤਲਬ ਬਹੁਤ ਵੱਡਾ ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰ ਜਿ ਜਾਂ ਸਾਰੇ ਮੁਲਾਜ਼ਮੇ ਇਦਾਂ ਦੇ ਹੋਣਗੇ ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ ਸੋ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਦੇਈਏ ਲੋਕਾਂ ਦੀ ਖਾਤੇ ਲਖਾਰੀ ਕੱਟੇ ਅੱਜ ਜਿਹੜਾ ਇਹ ਆਰਟੀਓ ਦਫਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ ਹੈ ਕੋਈ ਫਾਰਮ ਸਬਮਿਟ ਕਰਨਾ ਹੈ ਕਿਸੇ ਨੇ ਕੋਈ ਫੋਨ ਨੰਬਰ ਬਦਲਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾਂ ਆਪਣੇ ਲਾਇਸੈਂਸ ਨੂੰ ਰੀਨੂ ਕਰਾਉਣਾ ਹੈ ਅਸੀਂ ਦੋ ਤਿੰਨ ਜਾ ਕੇ ਆਏ ਹਾਂ ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇਥੇ ਆਉਣ ਦੀ ਲੋੜ ਨਹੀਂ ਹੈਗੀ ਹੁਣ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਤੇ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ ਜਿੰਡਾ ਲਾਉਣਾ ਹੁਣ ਸੋ ਬੜੀ ਵੱਡੀ ਖੱਜਲ ਖਵਾਰੀ ਜਿਹੜੀ ਆ ਉਹਦੇ ਤੋਂ ਬਚਾਏ ਗਿਆ ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ ਡਿਜੀਟਲ ਜ਼ਮਾਨਾ ਆ ਗਿਆ ਤੇ ਅਸੀਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪੰਜਾਬ ਦੇ ਸਾਰੇ ਦਫ਼ਤਰਾਂ ਨੂੰ ਅਪਡੇਟ ਕਰ ਰਹੇ ਹਾਂ ਜਮਾਨੇ ਦੇ ਮੁਤਾਬਕ ਸਮੇਂ ਦੇ ਹਾਣੀ ਬਣ ਕੇ ਚੱਲਣ ਦਾ ਸਮਾਂ ਆ ਗਿਆ ਤੇ ਮੈਂ ਬਹੁਤ-ਬਹੁਤ ਵਧਾਈਆਂ ਦਿੰਨਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਸ ਵਿਸ਼ਵਾਸ ਨੂੰ ਅਸੀਂ ਨਿਭਾ ਰਹੇ ਹਾਂ ਸਕੂਨ ਮਿਲਦਾ ਦਿਲ ਨੂੰ ਬਹੁਤ-ਬਹੁਤ ਤੁਹਾਡਾ ਧੰਨਵਾਦ ਕੋਈ ਕੁਐਸਚਨ ਕੋਈ ਤੁਹਾਡਾ ਹੋਵੇ ਤਾਂ ਜੀ ਇਸੇ ਨਾਲ ਲੇਟਰ ਕੋਈ ਕੰਮ ਇਸੇ ਨਾਲ ਜੁਆਜ ਵਾਲਾ ਜਿਹੜਾ ਉਸ ਤੋਂ ਬਾਅਦ ਉਹ ਕਹਣਗੇ ਜੀ ਇਨਫਾਰਮੇਸ਼ਨ ਵਾਸਤੇ ਇੱਕ ਦਬੋ ਸ਼ਿਕਾਇਤ ਕਰਨ ਵਾਸਤੇ ਦੋ ਦਬੋ ਉਹ ਜਿਵੇਂ ਵੀ ਡਾਇਰੈਕਟ ਉੱਥੋਂ ਮਿਲਦੀ ਹੈ ਉਸ ਤੋਂ ਬਾਅਦ ਤੁਸੀਂ ਫਿਰ ਉਹ ਕਹਣਗੇ ਕਿਹੜੇ ਡਿਪਾਰਟਮੈਂਟ ਵਾਸਤੇ ਤੁਸੀਂ ਇਹ ਕੀਤਾ ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ 1076 ਲਾਗੂ ਹੋ ਗਿਆ ਟਰਾਂਸਪੋਰਟ ਵਾਸਤੇ ਤੁਸੀਂ ਇਹਨਾਂ ਨੰਬਰ ਦਬੋ ਤਾਂ ਉਹ ਦਬੋਗੇ ਤਾਂ ਉੱਥੇ ਤੁਹਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਰਿਪ੍ਰੈਜ਼ੈਂਟੇਟਿਵ ਕੋਈ ਨਾ ਕੋਈ ਆਊਗਾ ਤੇ ਉਹ ਤੁਹਾਡੇ ਨਾਲ ਗੱਲ ਕਰੂਗਾ ਕਿ ਕੀ ਚਾਹੀਦਾ ਜੀ ਤੁਸੀਂ ਉਹਨੂੰ ਦੱਸ ਸਕਦੇ ਹੋ ਕਿ ਮੈਂ ਆ ਚੀਜ਼ ਕਰਾਉਣੀ ਹੈ ਮੇਰੀ ਆਰਸੀ ਜਿਹੜੀ ਹੈ ਉਹ ਮੈਂ ਅਪਡੇਟ ਕਰਾਉਣੀ ਆ ਉਹਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਇਨੀਥੇਕ ਨੂੰ ਆ ਰਹੀ ਹੈ ਤੇ ਉਹ ਕਹਣਗੇ ਜੀ ਤੁਸੀਂ ਉਹਦੀ ਫੋਟੋ ਕਾਪੀ ਕਰਕੇ ਸਾਨੂੰ ਵਟਸਐਪ ਕਰ ਦਿਓ ਤੇ ਉਹ ਵਟਸਐਪ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਨੰਬਰ ਜਿਹੜਾ ਵਾਪਸ ਕਾਲ ਆ ਜੂਗੀ ਤੇ ਘਰੇ ਜਾ ਕੇ ਵੀ ਡਾਕੂਮੈਂਟ ਕਲੈਕਟ ਕਰਨੇ ਮੁੰਡੇ ਫਿਰਦੇ ਇੱਥੇ ਉਹ ਮੁੰਡਾ ਕਹਿੰਦਾ ਮੈਂ ਮੇਰੇ ਕੋਲ ਤਿੰਨ ਤਸੀਲਾਂ ਨੇ ਕਿ ਮੈਂ ਘਰ ਘਰ ਜਾਣਾ ਤੇ ਮੈਂ ਜਿਹੜਾ ਮੇਰੇ ਕੋਲ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਦਾ ਕਿ ਮੈਂ ਕਿੰਨੇ ਵਜੇ ਘਰੇ ਆ ਸਕਦਾ ਤੁਹਾਡੇ ਡਾਕੂਮੈਂਟ ਲੈਣ ਕਿਸੇ ਦੀ ਰਸ਼ਨ ਕਾਰਡ ਦੀ ਕਾਪੀ ਚਾਹੀਦੀ ਹੈ ਕਿਸੇ ਦਾ ਕੋਈ ਪੁਰਾਣੇ ਲਾਇਸੈਂਸ ਦੀ ਫੋਟੋ ਕਾਪੀ ਚਾਹੀਦੀ ਆ ਉਹ ਸਾਰਾ ਜਿਹੜਾ ਉਹਦੇ ਘਰੇ ਜਾ ਕੇ ਨਹੀਂ ਦੇਖੋ ਅਸੀਂ ਪਹਿਲਾਂ ਇਹਦਾ ਡਰਾਈ ਰਨ ਕੀਤਾ ਹੈ ਇਹ ਨਹੀਂ ਹੈਗਾ ਕਿ ਅੱਜ ਹੀ ਕਰਤਾ ਆ ਤਾਂ ਪਹਿਲਾਂ ਇਹ ਫੋਨ ਕਰਕੇ ਦੇਖਿਆ ਕਿ ਕੀ ਕਮੀਆਂ ਨੇ ਹੋ ਸਕਦਾ ਹੁਣ ਜਦੋਂ ਲੋਕਾਂ ਨਾਲ ਬਾਹ ਪਊਗਾ ਹੋ ਸਕਦਾ ਕੁਝ ਕਮੀਆਂ ਬਾਰੇ ਬਾਅਦ ਚ ਹੀ ਪਤਾ ਲੱਗੇ ਉਹਨੂੰ ਠੀਕ ਕਰਦੇ ਜਾਵਾਂਗੇ ਪਰ ਡਰਾਈ ਰਨ ਕਰਕੇ ਅਸੀਂ ਚੈੱਕ ਕੀਤਾ ਇਸੇ ਤਰ੍ਹਾਂ ਪਹਿਲਾਂ ਤਹਿਸੀਲਾਂ ਦੇ ਵਿੱਚ ਵੀ 15 ਦਿਨ ਅਸੀਂ ਮੁਹਾਲੀ ਦੀ ਤਹਿਸੀਲ ਦੇ ਵਿੱਚ ਡਰਾਈ ਰਨ ਕੀਤਾ ਸੀ ਕਿ ਰਜਿਸਟਰੀਆਂ ਘਰੇ ਬੈਠੇ ਲਿਖ ਸਕਦੇ ਹੋ ਤੁਸੀਂ ਤੁਸੀਂ ਸਿਰਫ ਅਪਾਇੰਟਮੈਂਟ ਜਿਹੜੀ ਹੈ ਤੁਹਾਨੂੰ ਉਹ 15 ਮਿੰਟਾਂ ਦੀ ਲੈਪ ਦੇ ਵਿੱਚ ਮਿਲ ਜਾਂਦੀ ਹੈ ਸਵਾ ਦੋ ਤੋਂ 2:30 ਵਜੇ ਤੱਕ ਆ ਜਿਓ ਸਵਾ ਦੋ ਤੋਂ 2:30 ਵਜੇ ਤੱਕ ਆ ਕੇ ਤੁਹਾਡੀ ਜਿਹੜੀ ਅਪਾਇੰਟਮੈਂਟ ਬਣੀ ਹੋਈ ਹੈ ਤੁਸੀਂ ਉਸ ਟਾਈਮ ਤੇ ਰਜਿਸਟਰੀ ਕਰਾ ਕੇ ਵਾਪਸ ਜਾ ਸਕਦੇ ਹੋ ਇਹ ਨਹੀਂ ਹੈਗਾ ਕਿ ਸਵੇਰੇ 9 ਵਜੇ ਆ ਕੇ 5 ਵਜੇ ਤੱਕ ਪਤਾ ਹੀ ਨਹੀਂ ਤਹਿਸੀਲਦਾਰ ਨਹੀਂ ਆਇਆ ਰੋਟੀ ਖਾਣ ਚਲੇ ਗਿਆ ਸਾਹਿਬ ਜੀ ਸਾਹਿਬ ਜੀ ਅੱਜ ਆਏ ਨਹੀਂ ਜਾਂ ਕਿਤੇ ਡਿਊਟੀ ਲੱਗ ਗਈ ਫਲਾਣਾ ਉਹ ਨਹੀਂ ਹੈਗਾ ਖ ਤੁਹਾਨੂੰ ਜਦੋਂ ਬੁਲਾਇਆ ਜਾਊਗਾ ਉਸ ਵੇਲੇ ਕੋਈ ਨਾ ਕੋਈ ਅਫਸਰ ਫੋਟੋ ਵਾਲੇ ਸਾਰੇ ਰਜਿਸਟਰੀ ਕਲਰਕ ਜਾਂ ਕਾਨੂੰਗੋ ਪਟਵਾਰੀ ਜੋ ਵੀ ਹੈਗਾ ਉਹ ਜਿਹੜੇ ਅਵੇਲੇਬਲ ਹੋਣਗੇ ਦੇਖੋ ਬੱਸ ਸਟੈਂਡ ਜਿਹੜੇ ਨੇ ਦੇਖੋ ਬੜਾ ਵਧੀਆ ਕੁਐਸਚਨ ਹੈ ਤੁਹਾਡਾ ਬੱਸ ਸਟੈਂਡ ਜਿਹੜੇ ਉਸ ਵੇਲੇ ਤਾਂ ਉਸ ਵਤੀ ਮੁਤਾਬਕ ਬਣਾਏ ਗਏ ਸੀਗੇ ਹੁਣ ਉਹ ਬਹੁਤ ਸਾਰੇ ਬੱਸ ਸਟੈਂਡ ਵਿੱਚ ਵੀ ਆ ਗਏ ਸ਼ਹਿਰਾਂ ਦੇ ਵਿੱਚ ਆ ਗਏ ਜਿੱਥੇ ਵੱਡੀਆਂ ਬੱਸਾਂ ਨੂੰ ਜਾਣਾ ਕਾਫੀ ਦਿੱਕਤ ਆਉਂਦੀ ਹੈ ਲੁਧਿਆਣੇ ਦਾ ਵੀ ਇਹੀ ਹਾਲ ਹੈ ਮੈਂ ਆਪਣੀ ਲਾਈਫ ਦੀ ਸਟਰਗਲ ਵੀ ਇੱਥੋਂ ਹੀ ਸ਼ੁਰੂ ਕੀਤੀ ਸੀ ਤੇ ਉਦੋਂ ਉਸ ਵੇਲੇ ਘੱਟ ਸੀਗਾ ਟ੍ਰੈਫਿਕ ਤੇ ਸੂਨ ਤਾਂ ਹੋਰ ਜ਼ਿਆਦਾ ਵਧ ਗਿਆ ਸੋ ਚਾਹੇ ਉਹ ਬਠਿੰਡੇ ਦੀ ਗੱਲ ਹੈ ਉਹਦਾ ਬੱਸ ਸਟੈਂਡ ਬਠਿੰਡੇ ਦਾ ਵਿੱਚ ਆ ਗਿਆ ਪਟਿਆਲੇ ਅਸੀਂ ਬੱਸ ਸਟੈਂਡ ਬਾਹਰ ਕਰ ਲਿਆ ਹੈਨਾ ਤੇ ਅੰਮ੍ਰਿਤਸਰ ਸਾਬ ਦਾ ਜਿਹੜਾ ਬੱਸ ਸਟੈਂਡ ਹੈ ਉਹ ਵਿੱਚ ਹੈ ਤੇ ਜਿਹੜੇ ਵੱਡੇ ਸ਼ਹਿਰ ਨੇ ਜਲੰਧਰ ਦਾ ਬੱਸ ਸਟੈਂਡ ਉਹ ਵਿਚਾਲੇ ਹੈ ਹੈਨਾ ਉਸ ਵੇਲੇ ਤਾਂ ਉਹ ਬਾਹਰ ਸੀਗੇ ਮੰਡੀਆਂ ਤੇ ਬੱਸ ਸਟੈਂਡ ਉਸ ਵੇਲੇ ਅੰਦਰ ਸੀ ਪਰ ਆਬਾਦੀ ਆਲੇ ਦੋਲੇ ਆ ਗਈ ਤਾਂ ਹੁਣ ਉਹ ਵਿੱਚ ਆ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨਾਲ ਸਲਾਹ ਕਰਕੇ ਕਿਉਂਕਿ ਬੱਸ ਸਟੈਂਡ ਦੇ ਨਾਲ-ਨਾਲ ਬਹੁਤ ਵੱਡਾ ਬਾਜ਼ਾਰ ਜੁੜਿਆ ਹੁੰਦਾ ਇੱਕ ਉਹ ਉਹ ਬਾਜ਼ਾਰ ਜਿਹੜਾ ਉਹ ਨਹੀਂ ਉਜਾੜਨਾ ਸੀ ਇਹ ਹੋ ਸਕਦਾ ਹੈ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਕਰ ਲਈਏ ਕਿ 20 30 ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਨੇ ਉਹ ਲੋਕਲ ਬਾਜ਼ਾਰ 'ਚ ਆ ਜਾਣ ਜਿੱਥੋਂ ਲੋਕਾਂ ਨੇ ਲੋਕਲ ਖਰੀਦਦਾਰੀ ਕਰਨੀ ਹੈ ਜਿਹੜੀਆਂ ਵੱਡੇ ਸਟੇਸ਼ਨਾਂ ਵਾਲੀਆਂ ਬਾਹਰ ਆਊਟ ਆਫ ਸਟੇਟ ਜਾਂ ਆਊਟ ਆਫ ਸਿਟੀ ਜਿਹੜੀਆਂ ਕੋਈ ਅੰਮ੍ਰਿਤਸਰ ਸਾਹਿਬ ਜਾਂਦੀ ਹੈ ਕੋਈ ਚੰਡੀਗੜ੍ਹ ਜਾਂਦੀ ਹੈ ਕੋਈ ਕੋਟਕਪੂਰਾ ਗੰਗਾ ਨਗਰ ਜਾਂਦੀਆਂ ਹੈ ਨਾ ਉਹਨਾਂ ਬੱਸਾਂ ਵਾਸਤੇ ਕੋਈ ਹੋਰ ਇਸ ਤਰ੍ਹਾਂ ਦਾ ਪੁਆਇੰਟ ਤਾਂ ਕਿ ਲੋਕਾਂ ਨੂੰ ਖਜਲ ਖੁਆਰੀ ਵੀ ਨਾ ਹੋਵੇ ਜਾਂ ਫਿਰ ਸ਼ਟਲ ਬੱਸਾਂ ਚਲਾਉਣੀਆਂ ਪੈਣਗੀਆਂ ਕਿ ਹਾਂ ਕਿ ਉਹਨਾਂ ਨੂੰ ਉੱਥੇ ਤੱਕ ਲੈ ਕੇ ਜਾਇਆ ਜਾਵੇ ਇਹ ਨਾ ਹੋਵੇ ਕਿ ਅਸੀਂ ਉਹਨੇ ਹੀ ਕਰਾਇਆ ਉਹ ਹੋਰ ਮੋਗੇ ਤੋਂ ਲਾ ਕੇ ਲੁਧਿਆਣੇ ਤੱਕ ਲਾਉਣ ਉਹੀ ਲੁਧਿਆਣੇ ਆ ਕੇ ਫਿਰ ਉਹ ਆਪਣੀ ਜਿੱਥੇ ਵੀ ਮੰਜ਼ਿਲ ਉਹਨਾਂ ਦੀ ਹੈਗੀ ਆ ਉਹ ਤੱਕ ਜਾਣ ਵਾਸਤੇ ਉਹ ਉਹਨਾਂ ਕਰਾਇਆ ਕਿਤੇ ਲੋਕਲ ਟਰਾਂਸਪੋਰਟ ਤੇ ਲਾਉਣ ਇਹ ਨਹੀਂ ਹੋਊਗਾ ਸੋ ਇਸ ਤਰ੍ਹਾਂ ਦਾ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਤੋਂ ਜਿਹੜਾ ਲੈ ਕੇ ਵਿਊਜ਼ ਉਹਨਾਂ ਦੇ ਸਲਾਹਾਂ ਲੈ ਕੇ ਉਤਪਾਦ ਕਰ ਧੰਨਵਾਦ ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜੀਵਲ ਸਾਹਿਬ ਨੂੰ ਕਿ ਉਹ ਦਿੱਲੀ ਦੇ ਵਿੱਚ ਜਿੰਦਾ ਲਾਉਣ ਦਾ ਜਿਹੜਾ ਕੰਮ ਸੀਗਾ ਤੇ ਉਹਦਾ ਹੁਣ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ ਉਹਦੇ ਬਾਰੇ ਥੋੜਾ ਚੈਨਲਾਂ 'ਪਾਂ ਦੋਸਤੋ 1947 ਵਿੱਚ ਦੇਸ਼ ਆਜ਼ਾਦ ਹੋਇਆ ਥਾ ਉਸ ਟਾਈਮ ਹਮਨੇ ਸੋਚਿਆ ਥਾ ਕਿ ਅੰਗਰੇਜ਼ ਚਲੇ ਜਾਣਗੇ ਔਰ ਦੇਸ਼ ਮੇ ਲੋਕ ਆਜ਼ਾਦੀ ਦੀ ਸਾਹਸ ਲੈਣਗੇ अब लोगों के काम होने लगेंगे लेकिन एक तरफ अंग्रेज चले गए और देश के लोग अफसरशाही के गुलाम हो गए पिछले पचहत्तर साल से ऐसा सिस्टम बन गया कि किसी भी सरकारी महकमे में कोई भी काम बिना रिश्वत दिए बिना दलाली दिए बिना चक्कर काटे एक भी काम नहीं होता लोग परेशान हो जाते हैं और लोग एक तरह से सरकारी महकमों के गुलाम बन चुके हैं तंग आ चुके हैं जो काम पचहत्तर साल पहले हो जाना चाहिए था आज वो काम पंजाब सरकार में शुरू किया जा रहा है आज ट्रांसपोर्ट डिपार्टमेंट में लोगों को अफसरशाही से मुक्ति मिलेगी लोगों को अगर ड्राइविंग लाइसेंस बनवाना था पूरे देश में कहीं पूछ के देख लो ड्राइविंग लाइसेंस बिना दलाली के बिना रिश्वतखोरी के अगर कहीं बन जाए पूरे देश में कहीं नहीं बनता पहली बार अब पंजाब के अंदर एक फोन कॉल करोगे 1076 पे कॉल करो आपके घर आके आपका ड्राइविंग लाइसेंस आपका फिटनेस आपका आरसी आपका परमिट आपके घर आके देके जाएंगे इसी आजादी के लिए हम लोगों ने लड़ाई लड़ी थी अक्सर हमने देखा है कि मुख्यमंत्री मंत्री फीते काट के नए दफ्तरों का उद्घाटन करते हैं मानसा पहले मुख्यमंत्री हैं जो ताला लगा के किसी दफ्तर को बंद करके उद्घाटन कर रहे तो लोगों को आजादी मिल रही है दलाली से आजादी लंगी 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 में लंबी लंबी लाइनों में खड़े होते थे एक बार आते थे फिर अफसर उसके ऊपर ऑब्जेक्शन लगाता था फिर दूसरी बार आते थे फिर ऑब्जेक्शन लगाता जब तक दलाल को नहीं पकड़ते थे और दलाली नहीं देते थे तब तक काम नहीं होता था और कई बार तो दलाली देने के बाद भी काम नहीं होता था अब कोई दलाली देने की जरूरत नहीं है कोई लाइनों में खड़े होने की जरूरत नहीं है कुछ नहीं है आपने जो 1076 पूछा था इसको दिल्ली में हम लोगों ने शुरू किया था पहला आरटीओ दफ्तर हम लोग ने सराय काले खां में दिल्ली में बंद किया था वहां पे ताला लगा के आए थे तो इसमें आप फोन करो आपसे पूछेंगे आपको सरकार से क्या काम कराना है आप बोलो जी मैंने ये काम कराना है तो वो आपसे पूछेंगे कितने बजे आए आपके घर आप बोलो जी रात को दस बजे आओ मेरे घर मैं तो दफ्तर जाता हूं रात को दस बजे आता हूं दस बजे पंजाब सरकार से एक आदमी आपके घर एक फोटोकॉपी मशीन लेके आएगा जो जो डॉक्यूमेंट्स चाहिए वो आप उसको दे दो वो वहीं आपके सामने फोटोकॉपी करेगा स्कैन करेगा और वो ले जाएगा और 10 या 15 दिन के अंदर आपका काम आपका कार्ड जो है वो आपके घर वो देने के लिए आएगा आपके घर बैठे आपका काम हो जाएगा ये मुझे लगता है देश में नहीं दुनिया के अंदर पहली बार ऐसा हो रहा है ट्रांसपोर्ट डिपार्टमेंट से इसकी शुरुआत हुई है अब पंजाब सरकार के हर विभाग के अंदर एक तरह तो एक तरीका तो है रिश्वतखोरी खत्म करने का कि पकड़ पकड़ के जेल में डालो लेकिन कितनों को जेल में डालेंगे दूसरा तरीका सिस्टम बदल दो कि रिश्वतखोरी करना ही मुश्किल हो जाए तो सिस्टम बदलते जा रहे हैं हम सिस्टम बदलते जा रहे हैं अब रिश्वतखोरी करना इम्पॉसिबल हो जाएगा एक एक करके सारे विभाग जो भी मान साहब ने बताया सब विभागों के अंदर अब ताले लगाए जाएंगे और लोगों को अब दफ्तर आने की जरूरत नहीं है सारे काम लोगों के घर बैठे होंगे मैं पंजाब के लोगों को बहुत बहुत बधाई देता हूँ की पहली बार ये पंजाब के अंदर काम शुरू हो रहा है बहुत बहुत शुक्रिया